Hello friends, welcome to new video. ਜਿਹੜੀ ਅੱਜ ਵਾਲੀ ਵੀਡੀਓ ਆ ਨਾ, ਉਹ ਬੜੀ ਜ਼ਿਆਦਾ ਖਾਸ ਹੋਣ ਵਾਲੀ, ਕਿਉਂਕਿ ਇਹ ਇਹ ਜਿਹੜੀ ਆ, ਇਹ ਸਾਰਿਆਂ ਤੇ ਹੀ ਗੱਲ ਢੁਕਦੀ ਆ ਜਿਹੜੀ ਅੱਜ ਮੈਂ ਤੁਹਾਨੂੰ ਦੱਸਣ ਲੱਗਾ ਹਾਂ। ਸੋ ਤੁਸੀਂ ਹੁਣ ਵੀਡੀਓ ਨੂੰ ਇੰਜੋਏ ਕਰਿਓ ਜੇ। ਜੇ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਪੂਰਾ ਦੇਖਿਓ ਜੇ, ਕਮੈਂਟਾਂ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਿਓ ਜੇ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੇ। ਤੇ ਜੇ ਤੁਹਾਨੂੰ ਵੀਡੀਓ ਦੇ ਵਿੱਚ ਕੋਈ ਗੱਲ ਤੁਹਾਨੂੰ ਤੁਹਾਡੇ ਦਿਲ ਨੂੰ ਛੂਹ ਗਈ ਹੋਵੇ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੇ। ਹੁਣ ਆਪਾਂ ਵੀਡੀਓ ਨੂੰ ਸਟਾਰਟ ਕਰਦੇ ਹਾਂ। ਮੇਰਾ ਗੁੱਸਾ ਬੜਾ ਸਿਆਣਾ। ਹੁਣ ਤੁਸੀਂ ਕਹਿਣਾ ਕਿ ਮੇਰਾ ਗੁੱਸਾ ਸਿਆਣਾ ਕਿਸ ਤਰ੍ਹਾਂ ਹੋ ਸਕਦਾ ਹੈ? ਤੁਸੀਂ ਕਦੀ ਵੇਖਿਆ ਹੈ ਕਿ ਜਿਹੜਾ ਗੁੱਸਾ ਹੈ ਉਹ ਤੁਹਾਨੂੰ ਹਮੇਸ਼ਾ ਆਪਣੇ ਤੋਂ ਮਾੜੇ ਤੇ ਹੀ ਆਉਂਦਾ ਹੈ, ਕਦੀ ਆਪਣੇ ਤੋਂ ਤਗੜੇ ਤੇ ਤੁਹਾਨੂੰ ਗੁੱਸਾ ਨਹੀਂ ਆਉਂਦਾ। ਹੁਣ ਮੈਂ ਤੁਹਾਨੂੰ ਇਹਦੀ ਉਦਾਹਰਨ ਦੇ ਕੇ ਦੱਸਦਾ ਵਾਂ। ਜਿਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਕਿਸੇ ਮਹਿਫਿਲ ਦੇ ਵਿੱਚ ਬੈਠੇ ਹਾਂ, ਮਹਿਫਿਲ ਦੇ ਵਿੱਚ ਬੈਠੇ ਹਾਂ ਤੇ ਆਪਾਂ ਕੁਝ ਖਾ ਰਹੇ ਹਾਂ, ਆਪਣੇ ਕੋਲ ਵੇਟਰ ਆਇਆ ਹੈ। ਆਪਾਂ ਇਹ ਨਹੀਂ ਕਹਿਣਾ ਵੀ ਉਹ ਆਪਣੀ ਕਿਰਤ ਕਰ ਰਿਹਾ, ਆਪਣਾ ਕਾਰੋਬਾਰ ਚਲਾ ਰਿਹਾ, ਆਪਣਾ ਕੰਮ ਕਰ ਰਿਹਾ ਹੈ। ਆਪਾਂ ਆਪਾਂ ਉਹਨੂੰ ਬੜੀ ਉਹੋ ਜਿਹੀ ਨਿਗਾਹ ਨਾਲ ਵੇਖਣਾ ਕਿ ਬੜੇ ਨੀਵੇਂ ਪੱਧਰ ਤੇ ਆ ਤੇ ਮੇਰੀ ਗੱਲ ਜਿਹੜੀ ਹੈ ਇਹ ਸੁਣ ਸਕਦਾ ਹੈ। ਆਪਾਂ ਨੂੰ ਉੱਤੇ ਬੜਾ ਗੁੱਸਾ ਆਉਂਦਾ ਹੈ। ਹੁਣ ਆਪਣੇ ਘਰਾਂ 'ਚ ਆ ਜਾਈਏ, ਵਿਆਹ ਤੋਂ ਆਪਾਂ ਘਰਾਂ 'ਚ ਆ ਜਾਈਏ। ਘਰਾਂ 'ਚ ਵੇਖੋ ਕਿ ਤੁਸੀਂ ਜੇ ਭੈਣ ਭਰਾ ਜੇ, ਮਾਂ ਪਿਓ ਜੇ, ਕੋਈ ਵੀ ਜੇ, ਤੁਹਾਡੇ ਘਰੇ ਕੋਈ ਤੁਸੀਂ ਕੰਮ ਵਾਲੀ ਰੱਖੀ ਹੈ ਜਾਂ ਕੰਮ ਵਾਲਾ ਰੱਖਿਆ ਜਾਂ ਤੁਸੀਂ ਕੋਈ ਵੀ ਰੱਖਿਆ ਹੈ ਜਾਂ ਤੁਸੀਂ ਕਿਸੇ ਨਾਲ ਕੋਈ ਕੰਮ ਕਰ ਰਹੇ ਜੇ, ਇਹ ਗੱਲਾਂ ਜਿਹੜੀਆਂ ਇਹ ਹਾਲਾਤਾਂ ਤੇ ਡਿਪੈਂਡ ਕਰਦੀਆਂ ਹੈ। ਤੁਸੀਂ ਨੋਟ ਕਰਕੇ ਵੇਖਿਓ ਜੇ, ਤੁਸੀਂ ਹਮੇਸ਼ਾ ਜਿਹੜਾ ਗੁੱਸਾ ਹੈ ਨਾ ਆਪਣੇ ਕੰਮ ਵਾਲੀ ਤੇ ਜਾਂ ਆਪਣੇ ਕੰਮ ਵਾਲੇ ਤੇ ਹੀ ਕੱਢੋਗੇ, ਕਿਉਂਕਿ ਆਪਾਂ ਨੂੰ ਤਗੜੇ ਬੰਦੇ ਤੇ ਕਿਉਂ ਨਹੀਂ ਗੁੱਸਾ ਆਉਂਦਾ? ਹੁਣ ਮੈਂ ਤੁਹਾਨੂੰ ਉਸ ਗੱਲ ਨੂੰ ਸਿੱਧ ਕਰਕੇ ਦੱਸਦਾ ਵਾਂ। ਹੁਣ ਜਿਹੜਾ ਮਾੜਾ ਬੰਦਾ ਹੁੰਦਾ ਉਹਨੂੰ ਉਹਨੇ ਕਿਹੜਾ ਆਪਾਂ ਨੂੰ ਪਲਟ ਕੇ ਜਵਾਬ ਦੇਣਾ ਹੁੰਦਾ ਵਾ, ਤੇ ਆਪਾਂ ਉਹਨੂੰ ਜਿੰਨੀ ਆਪਣੀ ਭਾਵਨਾ ਹੁੰਦੀ ਆ ਆਪਾਂ ਉਹਦੇ ਹਿਸਾਬ ਨਾਲ ਉਹਨੂੰ ਗਲਤ ਮਲਤ ਬੋਲ ਦਿੰਦੇ ਆ। ਪਰ ਸਵਾਦ ਤੇ ਤਾਂ ਆ ਨਾ, ਜੇ ਤੁਹਾਨੂੰ ਗੁੱਸਾ ਮਾੜੇ ਤੇ ਆ ਰਿਹਾ ਤੇ ਓਨਾ ਹੀ ਗੁੱਸਾ ਤੁਹਾਨੂੰ ਤਗੜੇ ਤੇ ਆ ਰਿਹਾ ਹੈ। ਤਗੜੇ ਨੂੰ ਤੁਸੀਂ ਭਾਜੀ ਕਹਿ ਰਹੇ ਜੇ, ਮਾੜੇ ਨੂੰ ਤੁਸੀਂ ਤੂੰ ਤੂੰ ਕਰਕੇ ਗੱਲ ਕਰ ਰਹੇ ਜੇ ਜਾਂ ਬੜੀ ਹੀਨ ਭਾਵਨਾ ਨਾਲ ਗੱਲ ਕਰ ਰਹੇ ਜੇ। ਯਾਰ ਅੱਖਾਂ ਕੱਢਣੀਆਂ ਤੇ ਕਿਸੇ ਤਗੜੇ ਅੱਗੇ ਕੱਢੀਏ ਨਾ, ਆਪਾਂ ਮਾੜੇ ਅੱਗੇ ਅੱਖਾਂ ਕੱਢ ਕੇ ਕੀ ਲਵਾਂਗੇ? ਪਰ ਆਪਣੇ ਆਪਣੀ ਜਿਹੜੀ ਸੁਸਾਇਟੀ ਹੈ ਇਹਦੇ ਵਿੱਚ ਕਿਸ ਤਰ੍ਹਾਂ ਚੱਲਦਾ ਵਾ ਕੰਮ ਕਿ ਆਪਾਂ ਨਾ ਆਪਾਂ ਆਪਣਾ ਹੱਕ ਸਮਝਦੇ ਹਾਂ ਵੀ ਜਿਹੜਾ ਗਰੀਬ ਬੰਦਾ ਜਾਂ ਕੋਈ ਮਾੜਾ ਬੰਦਾ ਹੈ ਉਹਨੂੰ ਆਪਾਂ ਪ੍ਰਤਾੜਿਤ ਕਰਨਾ, ਉਹਨੂੰ ਜਲੀਲ ਕਰਨਾ ਆਪਣਾ ਹੱਕ ਸਮਝਦੇ ਹਾਂ। ਪਰ ਜਿਹੜੀ ਕੁਦਰਤ ਆ ਉਹਦੇ ਕੁਝ ਨਿਯਮ ਆ।
ਕਿਉਂਕਿ ਉਹਨੇ ਇੱਕ ਚੈਨ ਬਣਾਈ ਆ। ਜਿਸ ਤਰ੍ਹਾਂ ਇੱਕ ਤੋਂ ਬਾਅਦ ਚ ਦੋ ਆਉਂਦਾ ਤੇ ਦੋ ਤੋਂ ਬਾਅਦ ਚ ਤਿੰਨ ਆਉਂਦਾ ਤੇ ਐਂਡ ਤੇ ਸੌ ਆਉਂਦਾ, ਸੌ ਤੋਂ ਬਾਅਦ ਚ ਹਜ਼ਾਰਾਂ ਲੱਖਾਂ ਆਉਂਦੇ ਨਾ, ਉਦਾਂ ਹੀ ਜੇ ਕੋਈ ਜ਼ੀਰੋ ਲੈਵਲ ਤੇ ਬੰਦਾ ਏ ਤੇ ਉਹ ਤੋਂ ਉੱਤੇ ਕੋਈ ਇੱਕ ਨੰਬਰ ਤੇ ਵੀ ਬੈਠਾ ਏ। ਇਸ ਤਰ੍ਹਾਂ ਕੋਈ ਸੌ ਨੰਬਰ ਤੇ ਵੀ ਬੈਠਾ, ਕੋਈ ਹਜ਼ਾਰ ਨੰਬਰ ਤੇ ਵੀ ਬੈਠਾ, ਕੋਈ ਲੱਖ ਨੰਬਰ ਤੇ ਵੀ ਬੈਠਾ ਵਾ। ਹਰ ਇੱਕ ਪਿਓ ਦਾ ਪਿਓ ਹੁੰਦਾ ਹੈ। ਜੇ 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 ਤੁਹਾਨੂੰ ਗੁੱਸਾ ਚੜ੍ਹ ਰਿਹਾ ਨਾ, ਤੇ ਤੁਹਾਡੇ ਤੇ ਗੁੱਸਾ ਕੱਢਣ ਵਾਲਾ ਵੀ ਕੋਈ ਹੈਗਾ ਇਸ ਦੁਨੀਆ ਦੇ, ਕਿਉਂਕਿ ਕੁਦਰਤ ਜਿਹੜੀ ਕੁਦਰਤ ਕੁਦਰਤ ਤੁਹਾਨੂੰ ਆਪਣੇ ਨਿਯਮਾਂ ਦੇ ਨਾਲ ਛੇੜਛਾੜ ਨਹੀਂ ਕਰਨ ਦਿੰਦੀ। ਇਹ ਜਿਹੜੀ ਜੀਭ ਆਪਾਂ ਨੂੰ ਇਸ ਕੰਮ ਨੂੰ ਨਹੀਂ ਦਿੱਤੀ ਕਿ ਆਪਾਂ ਕਿਸੇ ਨੂੰ ਜਲੀਲ ਕਰੀਏ, ਕਿਸੇ ਨੂੰ ਇਦਾਂ ਬੋਲੀਏ ਕਿ ਉਹ ਆਤਮਾ ਤੱਕ ਝੰਜੋਰ ਜੇ। ਕਿਸੇ ਦਾ ਸਿਰ ਪਾੜ ਦੋ ਤਾਂ ਉਨੀ ਪੀੜ ਨਹੀਂ ਹੁੰਦੀ ਜਿੰਨਾ ਤੁਸੀਂ ਉਹਨੂੰ ਆਪਣੇ ਸ਼ਬਦਾਂ ਦੇ ਸ਼ਬਦਾਂ ਦੇ ਨਾਲ ਉਹਨੂੰ ਜਲੀਲ ਕਰ ਸਕਦੇ ਜੇ। ਹੁਣ ਜਿੰਨੀਆਂ ਆਤਮ ਹੱਤਿਆ ਹੁੰਦੀਆਂ ਜਾਂ ਲੋਕੀ ਟ੍ਰੇਨਾਂ ਅੱਗੇ ਆ ਜਾਂਦੇ ਜਾਂ ਦਵਾਈ ਪੀ ਕੇ ਫਾਹ ਲੈ ਕੇ ਮਰ ਜਾਂਦੇ ਆ, ਉਹ ਕੁੱਟਣ ਮਾਰਨ ਕਰਕੇ ਨਹੀਂ ਮਰਦੇ ਕਿ ਤੁਸੀਂ ਕਿਸੇ ਦਾ ਸਿਰ ਪਾੜਤਾ, ਕਿਸੇ ਦੀ ਬਾਂਹ ਤੋੜਤੀ, ਇਸ ਕਰਕੇ ਨਹੀਂ ਮਰਦੇ। ਉਹ ਮਰਦੇ ਕਿਉਂਕਿ ਤੁਸੀਂ ਆਪਣੇ ਸ਼ਬਦਾਂ ਨਾਲ ਜਿਹੜਾ ਨਾ ਉਹਨੂੰ ਇੰਨਾ ਜਲੀਲ ਕਰ ਦਿੰਦੇ ਜੇ ਕਿ ਉਹ ਆਪਣੇ ਆਪਣੀ ਜ਼ਿੰਦਗੀ ਨੂੰ ਵੀ ਛੱਡਣ ਨੂੰ ਤਿਆਰ ਹੋ ਜਾਂਦਾ ਹੈ। ਸੋ ਮੈਂ ਨਹੀਂ ਕਹਿੰਦਾ ਕਿ ਤੁਸੀਂ ਤੁਸੀਂ ਮੇਰੇ ਕਹਿਣ ਤੇ ਸੁਧਰ ਜਾਓ, ਮੈਂ ਨਹੀਂ ਤੁਹਾਨੂੰ ਕਹਿਣ ਦਿਆ, ਪਰ ਮੈਂ ਤੁਹਾਨੂੰ ਕਹਿਣਾ ਯਾਰ, ਆਪਣੇ ਅਹੁਦੇ ਦਾ ਬਿਲਕੁਲ ਸਹੀ ਉਪਯੋਗ ਕਰੋ। ਆਪਾਂ ਆਪਾਂ ਜਿਹੜੇ ਇਨਸਾਨ ਆ, ਇਨਸਾਨਾਂ ਨੂੰ ਰੱਬ ਨੇ ਦਿਮਾਗ ਦਿੱਤਾ ਹੈ, ਆਪਾਂ ਸਹੀ ਸਹੀ ਵਿਚਾਰ ਰੱਖੀਏ, ਹਰ ਇੱਕ ਪ੍ਰਤੀ ਸਹੀ ਨਜ਼ਰੀਆ ਰੱਖੀਏ। ਜੇ ਆਪਾਂ ਆਪਣੇ ਮਾਂ ਪਿਓ ਨੂੰ ਚੰਗਾ ਬੋਲ ਸਕਦੇ ਹਾਂ, ਆਪਣੇ ਭੈਣ ਭਰਾਵਾਂ ਨੂੰ ਚੰਗਾ ਬੋਲ ਸਕਦੇ ਹਾਂ, ਆਪਣੇ ਬੱਚਿਆਂ ਨੂੰ ਚੰਗਾ ਬੋਲ ਸਕਦੇ ਹਾਂ, ਉਹ ਯਾਰ ਜਿਹੜੇ ਤੁਹਾਡੇ ਬਾਰੇ ਤੁਹਾਡੇ ਕਰਕੇ ਕੋਈ ਕੰਮ ਕਰ ਰਿਹਾ, ਤੁਹਾਡੇ ਗਰੀਬ ਲੋਕੀ ਆ ਜਿਹੜੇ, ਯਾਰ ਉਹਨਾਂ ਨੂੰ ਵੀ ਇੱਜ਼ਤ ਮਾਣ ਚਾਹੀਦੀ ਯਾਰ, ਕਿਹਨੂੰ ਇੱਜ਼ਤ ਨਹੀਂ ਚਾਹੀਦੀ? ਤੁਸੀਂ ਕਿਸੇ ਦੀ ਇੱਜ਼ਤ ਕਰਕੇ ਜਾਂ ਕਿਸੇ ਨੂੰ ਮਿੱਠਾ ਬੋਲ ਕੇ ਉਹੋ ਜਿਹਾ ਕੰਮ ਵੀ ਕਰਵਾ ਸਕਦੇ ਜੇ ਜਿਹੜਾ ਹੋ ਸਕਦਾ ਬਹੁਤ ਜ਼ਿਆਦਾ ਉਹ 'ਚ ਜਾਨ ਦਾ ਰਿਸਕ ਹੋਵੇ, ਪਰ ਫਿਰ ਵੀ ਲੋਕੀ ਖੁਸ਼ੀ-ਖੁਸ਼ੀ ਉਸ ਕੰਮ ਨੂੰ ਕਰ ਦਿੰਦੇ, ਕਿਉਂਕਿ ਤੁਸੀਂ ਉਸ ਨੂੰ ਉਸ ਲੈਵਲ ਦੀ ਰਿਸਪੈਕਟ ਦੇ ਰਹੇ ਜੇ ਜਿਸ ਲੈਵਲ ਦੀ ਉਹ ਭਾਲਦਾ ਏ। ਯਾਰ ਆਪਾਂ ਇਨਸਾਨ ਆ, ਇਨਸਾਨੀਅਤ ਨੂੰ ਜਿੰਦਾ ਰੱਖੀਏ। ਨਾ ਤੇ ਤੁਸੀਂ ਕਿਸੇ ਨੂੰ ਗਲਤ ਬੋਲੋ, ਨਾ ਆਪਣੇ ਉੱਪਰ ਗਲਤ ਬਰਦਾਸ਼ਤ ਕਰੋ। ਹੁਣ ਜਿਹੜੇ ਸਰਕਾਰੀ ਅਦਾਰੇ ਆ ਨਾ, ਮੋਸਟਲੀ ਸਰਕਾਰੀ ਅਦਾਰੇ ਆ ਜਿਨ੍ਹਾਂ ਕਰਕੇ ਮੈਂ ਵੀਡੀਓ ਸ਼ੂਟ ਕਰ ਰਿਹਾ ਵਾਂ, ਮੋਸਟਲੀ ਸਰਕਾਰੀ ਅਦਾਰਿਆਂ ਦੇ ਵਿੱਚ ਇਹੀ ਹੁੰਦਾ ਹੈ ਕਿ ਉੱਥੇ ਕੱਪੜਿਆਂ ਨੂੰ ਵੇਖ ਕੇ ਜੱਜ ਕੀਤਾ ਜਾਂਦਾ ਹੈ, ਤੁਹਾਡੀ ਜਾਤ ਪਾਤ ਨੂੰ ਵੇਖ ਕੇ ਜੱਜ ਕੀਤਾ ਜਾਂਦਾ, ਉਹਦੇ ਰਿਗਾਰਡਿੰਗ ਹੀ ਸਾਰੇ ਫੈਸਲੇ ਕੀਤੇ ਜਾਂਦੇ। ਯਾਰ ਇਹਨਾਂ ਚੀਜ਼ਾਂ ਤੋਂ ਆਪਾਂ ਉੱਤੇ ਉੱਠੀਏ ਯਾਰ, ਕੋਈ ਸਹੀ ਵਿਚਾਰ ਰੱਖੀਏ। ਜੇ ਤੁਹਾਡੇ ਕੋਲ ਕੋਈ ਦੁਕਾਨ ਤੇ ਕੋਈ ਲੱਖ ਰੁਪਈਆ ਦੀ ਚੀਜ਼ ਖਰੀਦਣ ਵਾਲਾ, ਕੋਈ ਸੌ ਵਾਲੀ ਚੀਜ਼ ਖਰੀਦਣ ਵਾਲਾ ਵੀ ਆਉਂਦਾ ਹੈ, ਹਰ ਇੱਕ ਇਨਸਾਨ ਦੀ ਇੱਜ਼ਤ ਜਿਹੜੀ ਆ ਰੱਬ ਨੇ ਉਨੀ ਬਣਾਈ ਹੈ, ਕਿਉਂਕਿ ਹਰ ਹੁਣ ਜੇ ਰੱਬ ਨੇ ਭੇਦਭਾਵ ਰੱਖਣਾ ਹੁੰਦਾ ਤੇ ਆਪਣੇ ਜਿਹੜਾ ਖੂਨ ਦਾ ਰੰਗ ਅੱਡੋ ਅੱਡ ਹੁੰਦਾ, ਅਮੀਰ ਦਾ ਹੋਰ, ਗਰੀਬ ਦਾ ਹੋਰ, ਹੈਂ। ਰਹਿ ਤੁਹਾਡੇ ਕੰਨ ਕਿਤੇ ਅਮੀਰਾਂ ਦੇ ਹੋਰ ਲੱਗੇ ਹੁੰਦੇ, ਗਰੀਬਾਂ ਦੇ ਕਿਤੇ ਹੋਰ ਲੱਗੇ ਹੁੰਦੇ, ਨੱਕ ਕਿਤੇ ਹੋਰ ਲੱਗਾ ਹੁੰਦਾ, ਮੂੰਹ ਕਿਤੇ ਹੋਰ ਲੱਗੀ ਹੁੰਦੀ। ਪਰ ਉਹਨੇ ਨਹੀਂ ਨਾ, ਰੱਬ ਨੇ ਨਹੀਂ ਨਾ ਇਸ ਚੀਜ਼ ਦਾ ਇਸ ਚੀਜ਼ ਦਾ ਕੋਈ ਫਰਕ ਰੱਖਿਆ। ਆਪਾਂ ਵੀ ਨਾ ਇਸ ਚੀਜ਼ ਤੇ ਫਰਕ ਰੱਖੀਏ। ਸੋ ਮੈਂ ਵੀਡੀਓ ਨੂੰ ਜ਼ਿਆਦਾ ਨਹੀਂ ਲੰਮੀ ਕਰਨੀ ਚਾਹੁੰਦਾ, ਪਰ ਜਿਹੜੀ ਮੇਰੀ ਦਿਲ ਦੀ ਭਾਵਨਾ ਨਾ, ਉਹ ਮੈਂ ਤੁਹਾਨੂੰ ਪੂਰੀ ਦੱਸਣੀ ਚਾਹੁੰਦਾ ਹਾਂ। ਸੋ ਅੱਜ ਤੋਂ ਆਪਾਂ ਪ੍ਰਣ ਕਰੀਏ ਕਿ ਜਿੰਨਾ ਵੀ ਹੋ ਸਕਦਾ ਹੈ ਆਪਾਂ ਉਨਾ ਹੀ ਆਪਣੇ ਗੁੱਸੇ ਤੇ ਕੰਟਰੋਲ ਕਰੀਏ। ਜਿੱਥੋਂ ਤੱਕ ਹੋ ਸਕਦਾ ਕਿਸੇ ਨੂੰ ਬਣਦੀ ਉਹਦੀ ਰਿਸਪੈਕਟ ਦਿਓ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।